ਅੱਜ ਫਿਲੌਰ ਗੁਰਦੁਆਰਾ ਤਖਤਗੜ੍ਹ ਸਾਹਿਬ ਲਾਈਫ ਕੇਅਰ ਫਾਊਂਡੇਸ਼ਨ ਲੈਬੋਰਟਰੀ ਸੈਂਟਰ ਦਾ ਉਦਘਾਟਨ ਕੀਤਾ ਗਿਆ, ਜਿਸ ਦਾ ਅੱਜ ਉਦਘਾਟਨ ਕਰਨ ਲਈ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਅਮਰੀਕ ਸਿੰਘ ਨੇ ਆਪਣੀ ਪੂਰੀ ਟੀਮ ਦੇ ਨਾਲ ਆਣ ਕੇ ਰਿਬਨ ਕੱਟ ਕੇ ਲਾਈਫ ਕੇਅਰ ਫਾਊਂਡੇਸ਼ਨ ਲੈਬੋਰਟਰੀ ਦਾ ਉਦਘਾਟਨ ਕੀਤਾ ਅਤੇ ਨਾਲ ਹੀ ਗੁਰਦੁਆਰਾ ਤਖਤਗੜ੍ਹ ਸਾਹਿਬ ਵਿੱਚ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਅਰਦਾਸ ਕਰਵਾਈ। ਮੌਕੇ ਤੇ ਆਏ ਮਹਿਮਾਨਾਂ ਦੇ ਗਲ ਵਿੱਚ ਸਰੋਪਾਉ ਪਾ ਕੇ ਸਨਮਾਨਿਤ ਕੀਤਾ ਗਿਆ। ਨਾਲ ਹੀ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ। ਇਸ ਲਾਈਫ ਕੇਅਰ ਫਾਊਂਡੇਸ਼ਨ ਲੈਬੋਰਟਰੀ ਸੈਂਟਰ ਦੇ ਮੇਨ ਓਨਰ ਅਵਤਾਰ ਸਿੰਘ ਬੈਨੀਪਾਲ ਡਾਇਰੈਕਟਰ ਹੈ, ਜਿਨ੍ਹਾਂ ਨੇ ਆਣ ਕੇ ਅੱਜ ਗੁਰਦੁਆਰਾ ਤਖਤਗੜ੍ਹ ਸਾਹਿਬ ਫਿਲੌਰ ਵਿਖੇ ਪੰਜਾਬ, ਹਰਿਆਣਾ, ਹਿਮਾਚਲ ਵਿੱਚ ਅੱਜ 110ਵੇਂ ਸੈਂਟਰ ਦਾ ਉਦਘਾਟਨ ਕੀਤਾ, ਜਿਸ ਦੀ ਹਰ ਹਸਪਤਾਲ ਵਿੱਚ ਮਾਨਤਾ ਪ੍ਰਾਪਤੀ ਰਿਪੋਰਟ ਹੈ, ਜਿਸ ਨੂੰ ਇੱਕ ਐਨਜੀਓ ਰਾਹੀਂ ਹੈਲਥ ਪੈਕੇਜ ਦੇ ਇਲਾਵਾ ਹੋਰ ਛੋਟੇ ਵੱਡੇ ਟੈਸਟ ਬਾਜ਼ਾਰ ਤੋਂ ਲਗਭਗ 75% ਤੱਕ ਘੱਟ ਰੇਟਾਂ ਤੇ ਬਿਨਾਂ ਕਿਸੇ ਮੁਨਾਫੇ ਦੇ ਸੇਵਾ ਦੇ ਤੌਰ ਤੇ ਕੀਤੇ ਜਾਂਦੇ ਹਨ। ਸਮਾਂ ਹਰ ਰੋਜ਼ ਸਵੇਰੇ 7 ਤੋਂ ਦੁਪਹਿਰ 12 ਵਜੇ ਤੱਕ ਦਾ ਹੈ। ਇਸ ਲਈ ਅੱਜ ਓਪਨਿੰਗ ਕਰਦਿਆਂ ਹੋਇਆਂ ਅੱਜ ਲਗਾਤਾਰ ਫਰੀ ਟੈਸਟ ਕੀਤੇ ਗਏ ਹਨ। ਇਸ ਲਾਈਫ ਕੇਅਰ ਫਾਊਂਡੇਸ਼ਨ ਲੈਬੋਰਟਰੀ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਵਿਚਲੇ ਸਾਰੇ ਸੈਂਟਰਾਂ ਵਿੱਚ ਕੈਂਸਰ ਦੇ ਮਰੀਜ਼ਾਂ ਦੇ ਕੀਮੋਥੈਰੇਪੀ ਤੋਂ ਪਹਿਲਾਂ ਹੋਣ ਵਾਲੇ 48 ਟੈਸਟ CBC, KFT, LFT ਅਤੇ ਕਿਡਨੀ ਦੇ ਮਰੀਜ਼ਾਂ ਦੇ ਡਾਇਲਿਸਿਸ ਤੋਂ ਪਹਿਲਾਂ ਹੋਣ ਵਾਲੇ 37 ਟੈਸਟ CBC, KFT free ਕੀਤੇ ਜਾਂਦੇ ਹਨ। ਨਾਲ ਹੀ ਵਿਟਾਮਿਨ ਡੀ ਦਾ ਟੈਸਟ, ਜਿਸ ਦਾ ਰੇਟ ਬਾਜ਼ਾਰ ਵਿੱਚ 1000 ਰੁਪਏ ਹੈ ਤੇ ਇਸ ਲੈਬੋਰਟਰੀ ਵਿੱਚ 270 ਰੁਪਏ, ਵਿਟਾਮਿਨ B12 ਜਿਸ ਦਾ ਰੇਟ ਵੱਡੇ ਹਸਪਤਾਲ ਵਿੱਚ 500, ਇਸ ਲੈਬੋਰਟਰੀ ਵਿੱਚ 180, ਥਾਇਰਾਇਡ ਦੇ ਤਿੰਨ ਟੈਸਟ ਜੋ ਕਿ ਮਾਰਕੀਟ ਵਿੱਚ 400 ਰੁਪਏ, ਇਸ ਲੈਬੋਰਟਰੀ ਵਿੱਚ 120 ਰੁਪਏ ਵਿੱਚ ਕੀਤਾ ਜਾਂਦਾ ਹੈ। ਥਾਇਰਾਇਡ TSH ਜਿਸ ਦਾ ਰੇਟ ਬਾਹਰਲੀਆਂ ਲੈਬੋਰਟਰੀਆਂ ਵਿੱਚ 150 ਅਤੇ ਲਾਈਫ ਕੇਅਰ ਫਾਊਂਡੇਸ਼ਨ ਨਾਮ ਦੀ ਲੈਬੋਰਟਰੀ ਵਿੱਚ 50 ਰੁਪਏ ਹੈ। ਇਸੇ ਤਰ੍ਹਾਂ health package 95 test smart full body check 1500 ਰੁਪਏ ਵਿੱਚ ਕੀਤਾ ਜਾਂਦਾ ਹੈ। ਇਸ ਲਈ ਫਿਲੌਰ ਦੇ ਨਾਲ ਲੱਗਦੇ ਆਸ-ਪਾਸ ਦੇ ਪਿੰਡਾਂ ਸ਼ਹਿਰਾਂ ਦੀ ਲੋਕਾਂ ਨੂੰ ਬੇਨਤੀ ਹੈ ਕਿ ਆਣ ਕੇ ਆਪਣੇ ਪੈਸਿਆਂ ਨੂੰ ਬਚਾਉਣ ਲਈ ਇਸ ਲਾਈਫ ਕੇਅਰ ਫਾਊਂਡੇਸ਼ਨ ਸੈਂਟਰ ਵਿੱਚ ਟੈਸਟ ਕਰਵਾਓ, ਜੋ ਕਿ ਆਪ ਜੀ ਨੂੰ ਬਾਹਰਲੀਆਂ ਲੈਬੋਰਟਰੀਆਂ ਅਤੇ ਹਸਪਤਾਲਾਂ ਤੋਂ 75% ਸਸਤੇ ਰੇਟਾਂ ਤੇ ਕੀਤੇ ਜਾਂਦੇ ਹਨ। ਮੌਕੇ ਤੇ ਆਏ ਮੇਨ ਓਨਰ ਅਵਤਾਰ ਸਿੰਘ ਬੈਨੀਪਾਲ ਡਾਇਰੈਕਟਰ, ਹਰਦੀਪ ਸਿੰਘ ਜਨਰਲ ਮੈਨੇਜਰ, ਬਾਈ ਅਮਰਜੀਤ ਸਿੰਘ ਕਿਸਾਨ ਮਜ਼ਦੂਰ ਏਕਤਾ ਹਸਪੀਟਲ ਚੁਲਾਨ ਭੋਗਪੁਰ, ਮੁਕੇਸ਼ ਕੁਮਾਰ, ਜਗਜੀਤ ਸਿੰਘ, ਸੁਰਿੰਦਰਜੀਤ ਸਿੰਘ, ਕਮਲਜੀਤ ਸਿੰਘ, ਪ੍ਰਦੀਪ ਸਿੰਘ ਦੀਪਾ ਮੁਠੱਡਾ ਕਲਾਂ, ਅਟਵਾਲ ਸਾਹਿਬ ਤੋਂ ਇਲਾਵਾ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜ਼ਿਲ੍ਹਾ ਜਲੰਧਰ ਦੀ ਸਾਰੀ ਟੀਮ ਮੌਕੇ ਤੇ ਮੌਜੂਦ ਸਨ, ਜਿਨ੍ਹਾਂ ਦਾ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਆਉਣ ਦਾ ਲਾਈਫ ਕੇਅਰ ਫਾਊਂਡੇਸ਼ਨ ਲੈਬੋਰਟਰੀ ਸੈਂਟਰ ਦੇ ਡਾਇਰੈਕਟਰ ਜੀ ਵੱਲੋਂ ਧੰਨਵਾਦ ਕੀਤਾ ਗਿਆ। ਫਿਲੌਰ ਤੋਂ ਪੱਤਰਕਾਰ ਰਾਜਕੁਮਾਰ ਨੰਗਲ ਦੇ ਨਾਲ ਰਮਨ ਮਾਹੀ ਦੀ ਖਾਸ ਰਿਪੋਰਟ।
ਅਵਤਾਰ ਸਿੰਘ।
ਹਾਂਜੀ ਸਰ, ਅੱਜ ਓਪਨਿੰਗ ਕੀਤੀ ਹੈਗੀ ਇੱਥੇ ਲੈਬੋਰਟਰੀ ਦੀ।
ਜੀ।
ਕੀ ਨਾਮ ਹੈ ਇਹਦਾ?
ਤੇ ਲਾਈਫ ਕੇਅਰ ਫਾਊਂਡੇਸ਼ਨ ਦੁਆਰਾ ਇਹ ਮੇਰੇ ਖਿਆਲ 110ਵਾਂ ਸੈਂਟਰ ਹੈਗਾ ਸਾਡਾ। ਪੰਜਾਬ, ਹਰਿਆਣਾ, ਹਿਮਾਚਲ ਦੇ ਵਿੱਚ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਲੈਬੋਰਟਰੀ ਦੀ ਸੇਵਾ ਚੱਲ ਰਹੀ ਹੈ, ਜੋ ਕਿ ਡੇਰਾਬੱਸੀ ਤੋਂ ਸ਼ੁਰੂ ਹੋ ਕੇ ਮੋਹਾਲੀ, ਆਪਣਾ ਜਿਵੇਂ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣੇ ਸਾਹਿਬ, ਇੱਧਰ ਜਲੰਧਰ ਤੱਕ, ਤੇ ਤੁਹਾਡੇ ਪੂਰੇ ਆਪਣੇ ਇਸ ਇਲਾਕੇ ਦੇ ਵਿੱਚ ਬਹੁਤ ਸਾਰੇ ਸੈਂਟਰ ਨੇ, ਜਿਵੇਂ ਫਿਲੌਰ ਤੇ ਆਪਣਾ ਫਗਵਾੜੇ, ਤੇ ਹੁਣ ਇਹ ਇੱਥੇ ਵੀ ਖੁੱਲ੍ਹ ਚੁੱਕਿਆ ਸੈਂਟਰ। ਸੋ ਇੱਥੇ ਸੰਗਤ ਨੂੰ ਬਹੁਤ ਫਾਇਦਾ ਹੋਣਾ ਟੈਸਟਾਂ ਦਾ, ਕਿਉਂਕਿ ਟੈਸਟ ਸਭ ਤੋਂ ਪਹਿਲਾਂ ਇੱਕ ਬੁਖਾਰ ਤੋਂ ਲੈ ਕੇ ਕੈਂਸਰ ਦੇ ਮਰੀਜ਼ ਤੱਕ ਦੇ ਜੋ ਟੈਸਟ ਨੇ, ਉਹ ਸਾਰੇ ਟੈਸਟ ਇੱਥੇ ਉਪਲਬਧ ਨੇ, ਜੋ ਕਿ ਬਹੁਤ ਹੀ ਘੱਟ ਖਰਚਿਆਂ ਤੇ ਕੀਤੇ ਜਾਣਗੇ।
ਤੇ ਸਰ, ਹਰ ਇੱਕ ਹਸਪੀਟਲ ਦੇ ਵਿੱਚ ਇਹਦੀ ਮਾਨਤਾ ਪ੍ਰਾਪਤ ਹੋਊਗੀ?
ਬਿਲਕੁਲ ਜੀ, ਇਹ ਜੋ ਲੈਬ ਹੈ, ਇਹ NABL ਤੋਂ ਮਾਨਤਾ ਪ੍ਰਾਪਤ ਹੈ। ਸੋ ਮੈਂ ਸੰਗਤ ਨੂੰ ਦੱਸਣਾ ਵੀ ਚਾਹਾਂਗਾ, NABL certified lab ਦੀ ਜੋ ਰਿਪੋਰਟ ਹੁੰਦੀ ਹੈ, ਉਹ PGI ਤੋਂ ਲੈ ਕੇ ਗਵਰਨਮੈਂਟ ਅਦਾਰਿਆਂ ਤੋਂ ਲੈ ਕੇ ਵੱਡੇ ਅਦਾਰਿਆਂ ਤੱਕ ਹਰ ਕਿਤੇ ਪ੍ਰਮਾਣਿਤ ਹੁੰਦੀ ਹੈ। ਸੋ NABL ਆਪਦੇ ਆਪ 'ਚ ਹੀ ਨੈਸ਼ਨਲ ਲੈਵਲ ਤੇ ਰਿਪੋਰਟ ਐਕਸੈਪਟਡ ਹੈ ਜੀ।
ਤੇ ਸਰ, ਇਹਦਾ ਟਾਈਮਿੰਗ ਕੀ ਹੈਗੀ?
ਇਹ ਸਵੇਰੇ 7 ਵਜੇ ਤੋਂ ਲੈ ਕੇ ਦੁਪਹਿਰੇ 12 ਵਜੇ ਤੱਕ ਓਪਨ ਹੋਊਗੀ। ਸੋ ਜਿੰਨੇ ਵੀ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹਾਂਗਾ, ਜਿਨ੍ਹਾਂ ਵੀ ਪੇਸ਼ੈਂਟ ਨੂੰ ਕੈਂਸਰ ਨਾਲ ਪੀੜਤ ਪੇਸ਼ੈਂਟ ਨੇ ਜਾਂ ਫਿਰ ਡਾਇਲਿਸਿਸ ਹੁੰਦਾ, ਜਿਨ੍ਹਾਂ ਦੀ ਕਿਡਨੀਆਂ ਖਰਾਬ ਹੋ ਚੁੱਕੀਆਂ ਨੇ, ਹਰ ਵਾਰ ਕੀਮੋਥੈਰੇਪੀ ਤੋਂ ਪਹਿਲਾਂ ਹੋਣ ਵਾਲੇ 37 ਟੈਸਟ, ਡਾਇਲਿਸਿਸ ਤੋਂ ਹੋਣ ਵਾਲੇ ਪਹਿਲਾਂ ਟੈਸਟ, ਉਹਨਾਂ ਮਰੀਜ਼ਾਂ ਦੇ ਸਾਡੇ ਵੱਲੋਂ ਹਮੇਸ਼ਾ ਫ੍ਰੀ ਰਹਿਣਗੇ। ਕਾਰਡ ਬਣਾ ਕੇ ਦਿੱਤਾ ਜਾਊਗਾ ਉਹਨਾਂ ਨੂੰ। ਜਦ ਤੱਕ ਇਹ ਪ੍ਰੋਬਲਮ ਹੈਗੀ ਹੈ, ਜਦ ਤੱਕ ਵੀ ਇਲਾਜ ਚੱਲਣਾ, ਜਦ ਤੱਕ ਵੀ ਡਾਇਲਿਸਿਸ ਜਾਂ ਕੀਮੋਥੈਰੇਪੀ ਚੱਲਣੀ ਹੈ, ਉਸ ਤੋਂ ਪਹਿਲਾਂ ਇਹ ਹੋਣ ਵਾਲੇ ਟੈਸਟ ਹਮੇਸ਼ਾ ਲਈ ਫ੍ਰੀ ਨੇ।
Thank you sir.
ਵਿੱਚ ਕਰਤਾ ਪੁਰਖ ਖਲੋਆ, ਫਿਰ ਵਾਲ ਨਾ ਵਿੰਗਾ ਹੋਆ। ਜਦੋਂ ਵੀ ਕੋਈ ਤੁਸੀਂ ਕੋਈ ਵੀ ਕੰਮ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਨੇਕ ਇਰਾਦੇ ਦੇ ਨਾਲ ਸ਼ੁਰੂ ਕਰਦੇ ਆ, ਤਾਂ ਉਸ ਕੰਮ ਨੂੰ ਠੱਲਣ ਵਾਲਾ, ਉਸ ਮੁਹਿੰਮ ਨੂੰ ਠੱਲਣ ਵਾਲਾ ਕੋਈ ਨਹੀਂ ਹੁੰਦਾ ਤੇ ਪ੍ਰਮਾਤਮਾ ਆਪ ਸਹਾਈ ਹੁੰਦਾ। ਮੈਂ ਅਵਤਾਰ ਸਿੰਘ ਜੀ ਬੈਨੀਪਾਲ ਜੀ, ਜਿਹੜੇ ਚੇਅਰਮੈਨ ਨੇ ਆਪਣੇ ਲਾਈਫ ਕੇਅਰ ਫਾਊਂਡੇਸ਼ਨ ਦੇ, ਪਹਿਲਾਂ ਤਾਂ ਮੈਂ ਉਹਨਾਂ ਦਾ ਸਾਡੇ ਸ਼ਹਿਰ ਫਿਲੌਰ ਦੇ ਵਿੱਚ ਆਇਆਂ ਦਾ ਬਹੁਤ ਬਹੁਤ ਜ਼ਿਆਦਾ ਸਾਰਾ ਸਵਾਗਤ ਕਰਦਾ। ਇਹ ਜਿਹੜਾ ਕੰਮ ਹੈ, ਬਹੁਤ ਹੀ ਨੇਕ ਉਪਰਾਲਾ ਕਰ ਰਹੇ ਆ। ਆਪਾਂ ਨੂੰ ਪਤਾ ਅੱਜ ਕੱਲ ਮੈਡੀਕਲ ਫੀਲਡ ਦੇ ਵਿੱਚ ਬਹੁਤ ਜ਼ਿਆਦਾ ਧਾਂਦਲੀ ਚੱਲ ਰਹੀ ਹੈ ਜਾਂ ਜੋ ਵੀ ਹੈ, ਇਨਸੈਂਟਿਵ ਚੱਲਦੇ ਆ ਜਾਂ ਪਰਸੈਂਟੇਜਸ ਆ ਸਾਰਿਆਂ ਦੀਆਂ, ਤਾਂ ਜਿਹੜਾ ਗਰੀਬ ਬੰਦਾ ਹੈ, ਉਹਦੇ ਲਈ ਬਹੁਤ ਔਖਾ ਹੋ ਜਾਂਦਾ ਟੈਸਟ ਵਗੈਰਾ ਕਰਾਉਣੇ। ਤੇ ਭਾਜੀ ਹੁਣੀ ਇਹਨਾਂ ਦਾ ਬੜਾ ਨੇਕ ਉਪਰਾਲਾ ਹੈ। ਸਾਰੇ ਪੰਜਾਬ, ਹਰਿਆਣਾ, ਹਿਮਾਚਲ ਦੇ ਵਿੱਚ ਇਹਨਾਂ ਦੀ ਇਹ ਲਾਈਫ ਕੇਅਰ ਜਿਹੜੀ ਫਾਊਂਡੇਸ਼ਨ ਆ, ਇਹ ਚੱਲਦੀ ਆ। ਤੇ ਅੱਜ ਇਹ ਖਾਸ ਕਰਕੇ ਸਾਡੇ ਕੋਲ ਗੁਰਦੁਆਰਾ ਤਖਤਗੜ੍ਹ ਸਾਹਿਬ ਜਿਹੜਾ ਸਾਡਾ ਫਿਲੌਰ ਵਿਖੇ ਸਾਡੇ ਕੋਲ ਆਏ ਤੇ ਇਹਨਾਂ ਨੇ ਇੱਥੇ ਜਿਹੜੀ ਆਪਣੀ ਇੱਕ ਲੈਬ ਆ ਜਿਹੜੀ ਇਹਨਾਂ ਦੀ ਅੱਜ ਇਹਨਾਂ ਦੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੇ ਦੋਸਾਂਝ ਸਾਹਿਬ ਹੁਣਾਂ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇਹਨਾਂ ਦੀ ਜਿਹੜੀ ਲੈਬ ਦਾ ਉਦਘਾਟਨ ਸਰਦਾਰ ਖੁਸ਼ਵੰਤ ਸਿੰਘ ਸੰਧੂ ਜੀ, ਜਿਹੜੇ ਆਪਣੇ ਸਿਆਟਲ ਤੋਂ NRI ਵੀਰ ਨੇ, ਇਹਨਾਂ ਨੇ ਸਾਡਾ ਸਹਿਯੋਗ ਵੀ ਬਹੁਤ ਕੀਤਾ, ਗੁਰਦੁਆਰੇ ਦਾ ਵੀ ਸਹਿਯੋਗ ਕੀਤਾ। ਇਹਨਾਂ ਸਾਰਿਆਂ ਦੇ ਭਰਾਵਾਂ ਦੇ ਨੇਕ ਉਪਰਾਲੇ ਕਰਕੇ ਜਿਹੜਾ ਇਹ ਕੰਮ ਸਾਡਾ ਸਿਰੇ ਚੜ੍ਹਿਆ ਤੇ ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਬਾਕੀ ਵੀ NRI ਵੀਰਾਂ ਦਾ ਤੇ ਹੋਰ ਸ਼ਹਿਰ ਦੇ ਵਾਸੀਆਂ ਦਾ, ਸਾਰਿਆਂ ਨੂੰ ਅਸੀਂ ਇਹ ਚਾਹੁੰਦੇ ਹਾਂ ਕਿ ਵੀ ਇਹ ਜਿਹੜਾ ਨੇਕ ਕੰਮ ਆ, ਇਹਦੇ ਵਿੱਚ ਆਪਾਂ ਜਦੋਂ ਕਿਸੇ ਨੇਕ ਕੰਮ ਨੂੰ ਤੁਸੀਂ ਉਤਸ਼ਾਹ ਦਿੰਦੇ ਆ, ਫਿਰ ਜਿਹੜਾ ਬੰਦਾ ਉਹ ਕੰਮ ਕਰਦਾ ਹੁੰਦਾ, ਇੱਕ ਕਿਸਮ ਨਾਲ ਐਪਰੀਸੀਏਸ਼ਨ ਜਦੋਂ ਆਪਾਂ ਉਹਨੂੰ ਦਿੰਦੇ ਆ, ਤਾਂ ਇਹ ਉਹਦੀ ਰੂਹ ਦੀ ਖੁਰਾਕ ਹੈ ਬੰਦੇ ਦੀ। ਕਿਉਂਕਿ ਅਕਸਰ ਜਿਹੜੇ ਬੰਦੇ ਆ ਨੇਕ ਕੰਮ ਕਰਦੇ ਆ ਜਾਂ ਸ਼ਲਾਘਾਯੋਗ ਕੋਈ ਕੰਮ ਜਿਹੜਾ ਇਹੋ ਜਿਹਾ ਕੰਮ ਹੁੰਦਾ, ਬੰਦਾ ਸਿਰਫ ਇਹੀ ਹੁੰਦਾ ਕਿ ਵੀ ਮੇਰੀ ਜਿਹੜੀ ਆ ਮੇਰੀ ਐਪਰੀਸੀਏਸ਼ਨ ਹੋਵੇ। ਤੇ ਜਿੰਨੀ ਆਪਾਂ ਇਹਨਾਂ ਦੀ ਐਪਰੀਸੀਏਸ਼ਨ ਕਰੀ ਜਾਵਾਂਗੇ, ਇਹ ਜਿਹੜੇ ਸਾਡੇ ਦਾਨੀ ਸੱਜਣ ਆ, ਇਹ ਹੋਰ ਸਾਡੇ ਨਾਲ ਜੁੜਦੇ ਜਾਣਗੇ। ਮੈਂ ਇਹਨਾਂ ਦਾ ਤੇ ਅੱਜ ਖਾਸ ਤੌਰ ਤੇ ਸਾਡੇ ਵਿੱਚ ਬਾਈ ਅਮਰਜੀਤ ਸਿੰਘ ਜੀ ਹੁਣੀ ਤੇ ਬਾਈ ਅਮਰੀਕ ਸਿੰਘ ਜੀ, ਕਿਸਾਨ ਯੂਨੀਅਨ ਦੇ ਪ੍ਰੈਜ਼ੀਡੈਂਟ, ਇਹਨਾਂ ਨੇ ਵੀ ਸਾਡੇ ਕੋਲ ਆਏ ਤਾਂ ਇਸ ਜਿਹੜਾ ਇਹ ਸ਼ਲਾਘਾਯੋਗ ਕੰਮ ਹੈ, ਇਹਦੇ ਵਿੱਚ ਆਪਣਾ ਜਿਹੜਾ ਹਿੱਸਾ ਪਾਇਆ ਤੇ ਇਹਦੇ ਨਾਲ ਸਾਡਾ ਜਿਹੜਾ ਇਹਨਾਂ ਨੇ ਮਾਣ ਵਧਾਇਆ। ਮੈਂ ਸਾਰੇ ਹੀ ਵੀਰਾਂ ਦਾ, ਭੈਣਾਂ ਦਾ, ਸਾਰਿਆਂ ਦਾ ਬਹੁਤ ਬੜਾ ਧੰਨਵਾਦ ਕਰਦਾ ਕਿ ਵੀ ਉਹਨਾਂ ਨੇ ਇਹ ਭਾਜੀ ਹੁਣਾਂ ਨੂੰ ਐਪਰੀਸ਼ੀਏਟ ਕੀਤਾ ਕਿ ਉਹ ਇੰਨਾ ਵਧੀਆ ਕੰਮ ਕਰ ਰਹੇ, ਤੇ ਅਸੀਂ ਵੀ ਐਪਰੀਸ਼ੀਏਟ ਕਰਦੇ ਹਾਂ ਤੇ ਬਾਕੀਆਂ ਨੂੰ ਵੀ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਵੀ ਸਾਡੇ ਨਾਲ ਇਦਾਂ ਹੀ। ਭਾਜੀ ਹੁਣਾਂ ਦਾ, ਅਵਤਾਰ ਸਿੰਘ ਬੈਨੀਪਾਲ ਹੁਣਾਂ ਦਾ ਇੱਥੇ ਆਉਣ ਦਾ ਧੰਨਵਾਦ ਕਰਦਾ। ਉੱਥੇ ਹੀ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਵੀ ਉਹ ਇਹੋ ਜਿਹੀਆਂ ਨੇਕ ਰੂਹਾਂ ਨੂੰ ਤੇ ਇਹਨਾਂ ਦੀ ਜਿਹੜੀ ਲਾਈਫ ਕੇਅਰ ਫਾਊਂਡੇਸ਼ਨ ਹੈ, ਇਹਨੂੰ ਰਾਤ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਅੱਜ ਨਵੀਂ ਲੈਬੋਰਟਰੀ ਦਾ ਉਦਘਾਟਨ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ?
ਮੈਂ ਅਮਰੀਕ ਸਿੰਘ, ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਜਲੰਧਰ। ਅੱਜ ਫਿਲੌਰ ਦੇ ਵਿੱਚ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਇੱਕ ਲੈਬੋਰਟਰੀ ਦਾ ਉਦਘਾਟਨ ਕੀਤਾ ਗਿਆ, ਜੋ ਕਿ ਫਿਲੌਰ ਦੇ ਵਿੱਚ ਗੁਰਦੁਆਰਾ ਤਖਤਗੜ੍ਹ ਸਾਹਿਬ, ਜੋ ਕਿ ਆਪਣੇ ਹਸਪੀਟਲ ਤੋਂ ਸਿੱਧੀ ਥਾਣੇ ਨੂੰ ਗਲੀ ਜਾਂਦੀ ਆ, ਉਹਦੇ ਵਿੱਚ ਅੱਗੇ ਜਾ ਕੇ ਅਟਵਾਲ ਜੀ ਦੇ ਘਰ ਦੇ ਨਜ਼ਦੀਕ ਹੈਗਾ ਆ। ਉਹਦੇ ਵਿੱਚ ਜਿੰਨੇ ਵੀ ਟੈਸਟ ਹੋਣੇ ਆ, ਉਹਦੇ ਵਿੱਚ ਹਰ ਬੰਦੇ ਨੂੰ ਘੱਟੋ ਘੱਟ ਵੀ 70-75% ਡਿਸਕਾਊਂਟ ਮਿਲੂਗਾ। ਇਸ ਕਰਕੇ ਜਿਹੜਾ ਉਹ ਲੈਬੋਰਟਰੀ ਆ, ਇਹ ਪੀਜੀਆਈ, ਮਿਸ ਬਰੌਨ, ਮਤਲਬ ਕਾਫੀ ਵੱਡੇ ਹਸਪੀਟਲ ਦੇ ਉੱਤੋਂ ਇਹ ਜਿਹੜੀ ਆ ਮਾਨਤਾ ਪ੍ਰਾਪਤ ਆ। ਮੈਂ ਸਾਰੇ ਇਲਾਕਾ ਵਾਸੀਆਂ ਨੂੰ, ਫਿਲੌਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਗੁਰਦੁਆਰਾ ਤਖਤਗੜ੍ਹ ਸਾਹਿਬ ਵਿਖੇ ਜਾ ਕੇ ਆਪਣਾ ਟੈਸਟ ਕਰਾਓ, ਤਾਂ ਕਿ ਤੁਹਾਨੂੰ ਸਰੀਰ ਦਾ ਪਤਾ ਲੱਗ ਸਕੇ ਵੀ ਸਾਨੂੰ ਕੀ ਬਿਮਾਰੀ ਆ। ਜਿਹੜੇ ਬਾਹਰ ਟੈਸਟ ਇੰਨੇ ਮਹਿੰਗੇ ਕਰਾਉਂਦੇ ਆ, ਉਹਨਾਂ ਤੋਂ ਬਚੋ, ਜ਼ਿਆਦਾ ਪੈਸਿਆਂ ਤੋਂ ਬਚੋ ਔਰ ਇੱਥੇ ਟੈਸਟ ਕਰਾਓ। ਉਹ ਤੁਹਾਨੂੰ ਹਰ ਇੱਕ ਚੀਜ਼ ਦੀ ਸੁਵਿਧਾ ਵੀ ਦੱਸਣਗੇ ਔਰ ਜੇ ਤੁਹਾਡੀ ਕੋਈ ਬਿਮਾਰੀ ਆ, ਕੋਈ ਕਿਸ ਤਰ੍ਹਾਂ ਦਾ ਡਾਕਟਰੀ ਇਲਾਜ ਆ, ਉਹ ਵੀ ਜਿਹੜੇ ਗਰੀਬ, ਬਿਲਕੁਲ ਗਰੀਬ ਆ, ਉਹਨਾਂ ਦਾ ਉਹ ਫ੍ਰੀ ਵੀ ਕਰਦੇ ਆ। ਉੱਦਾਂ 75% ਉਹ ਡਿਸਕਾਊਂਟ ਤੇ ਜਿਹੜੇ ਟੈਸਟ ਕਰਦੇ ਆ। ਮੈਂ ਸਾਰੇ ਇਲਾਕਾ ਵਾਸੀਆਂ ਨੂੰ ਔਰ ਫਿਲੌਰ ਵਾਸੀਆਂ ਨੂੰ ਗੁਰਦੁਆਰਾ ਕਮੇਟੀ ਵੱਲੋਂ, ਤਖਤਗੜ੍ਹ ਸਾਹਿਬ ਵੱਲੋਂ ਇਹ ਸਾਰਿਆਂ ਨੂੰ ਬੇਨਤੀ ਕਰਦਾ ਕਿ ਉੱਥੇ ਟੈਸਟ ਕਰਾ ਕੇ ਇੱਕ ਆਪਣੇ ਪੈਸੇ ਬਚਾਓ, ਦੂਜਾ ਆਪਣੀ ਜਿਹੜੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਆਪਣੀ ਜ਼ਿੰਦਗੀ ਦੇ ਟੈਸਟ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰ, ਮੇਰਾ ਨਾਮ ਮੁਕੇਸ਼ ਕੁਮਾਰ ਹੈ ਜੀ।
ਹਾਂਜੀ ਸਰ, ਅੱਜ ਤੁਸੀਂ ਲੈਬੋਰਟਰੀ ਦੀ ਓਪਨਿੰਗ ਕਰ ਰਹੇ ਹੋ, ਕੀ ਨਾਮ ਆ ਲੈਬੋਰਟਰੀ ਦਾ ਤੇ ਕਿੰਨਵਾਂ ਸੈਂਟਰ ਹੈ ਇਹ?
ਅੱਜ ਲਾਈਫ ਕੇਅਰ ਫਾਊਂਡੇਸ਼ਨ ਲੈਬੋਰਟਰੀ ਵੱਲੋਂ ਨਾ ਫਿਲੌਰ 'ਚ ਨਵਾਂ ਸੈਂਟਰ ਓਪਨ ਕੀਤਾ ਗਿਆ ਹੈ ਤਖਤਗੜ੍ਹ ਸਾਹਿਬ 'ਚ। ਇਹ ਗੁਰਦੁਆਰੇ ਦੇ ਵਿੱਚ ਲੈਬੋਰਟਰੀ ਖੋਲ੍ਹੀ ਗਈ ਹੈ ਜੀ। ਇੱਥੇ ਕੋਈ ਵੀ ਬਲੱਡ ਟੈਸਟ, ਛੋਟੇ ਤੋਂ ਲੈ ਕੇ ਵੱਡੇ ਟੈਸਟ ਮਾਰਕੀਟ ਨਾਲੋਂ 75% ਘੱਟ ਰੇਟਾਂ 'ਚ ਕੀਤੇ ਜਾਂਦੇ ਨੇ ਜੀ। ਇੱਥੇ ਜਿੱਦਾਂ ਕਿ ਸਾਡੇ ਨਾ ਅਲੱਗ-ਅਲੱਗ ਸਹੂਲਤਾਂ ਚਲਾਈਆਂ ਗਈਆਂ ਨੇ। ਇੱਥੇ ਜਿੱਦਾਂ ਕਿ ਸ਼ੂਗਰ 10 ਰੁਪਏ ਦੀ, ਜਿਹੜੀ ਬਾਹਰ ਸੀਬੀਸੀ 250, 300 'ਚ ਲੋਕ ਕਰਦੇ ਨੇ, ਇੱਥੇ 70 ਰੁਪਏ ਦੀ ਹੁੰਦੀ ਹੈ ਜੀ।
ਠੀਕ ਹੈ ਜੀ। ਇੱਥੇ ਹੋਰ ਉਪਰਾਲੇ ਵੀ ਕੀਤੇ ਗਏ ਨੇ, ਜਿੱਦਾਂ ਕਿ ਕਈ ਕੀਮੋਥੈਰੇਪੀ ਵਾਲੇ ਪੇਸ਼ੈਂਟ ਹੁੰਦੇ ਨੇ, ਜਿਨ੍ਹਾਂ ਨੂੰ ਕੈਂਸਰ ਹੁੰਦਾ, ਉਹਨਾਂ ਦੀ ਕੀਮੋਥੈਰੇਪੀ ਲੱਗਦੀ ਹੈ, ਠੀਕ ਹੈ ਜੀ। ਉਹਨਾਂ ਦੀ ਜਿੰਨੀ ਵਾਰ ਕੀਮੋਥੈਰੇਪੀ ਲੱਗੇਗੀ, ਉਨੀ ਵਾਰ ਉਹਨਾਂ ਦੇ ਡਾਕਟਰ ਬਲੱਡ ਟੈਸਟ ਲਿਖਦਾ ਵਾ। CBC, KFT, LFT, ਇਹ ਤਿੰਨ ਟੈਸਟ ਤਾਂ ਹੁੰਦੇ ਹੀ ਆ, ਠੀਕ ਹੈ ਜੀ। ਉਹ ਵਿਚਾਰਾ ਅੱਗੇ ਆਪਣੀ ਨਾ ਬਿਮਾਰੀ ਤੋਂ ਪਰੇਸ਼ਾਨ ਆ ਤੇ ਉਹਨੂੰ ਇਹ ਵੀ ਟੈਸਟ ਕਰਾਉਣੇ ਪੈਂਦੇ ਨੇ। ਹੁਣ ਸਾਡੀ ਲੈਬੋਰਟਰੀ ਨੇ ਇਹ ਉਪਰਾਲਾ ਕੀਤਾ ਹੋਇਆ ਵਾ, ਇਹ ਵਾਲੇ ਟੈਸਟ ਜਿਨ੍ਹਾਂ ਨੂੰ ਕੈਂਸਰ ਦਾ ਹੈਗਾ ਵਾ, ਉਹਨਾਂ ਦੀ ਕੀਮੋਥੈਰੇਪੀ ਲੱਗਦੀ ਆ, ਇੱਥੇ ਆ ਕੇ ਆਪਣੇ ਡਾਕੂਮੈਂਟ ਦਿਖਾ ਦੇਣ ਤੇ ਉਹਨਾਂ ਦੇ ਇੱਥੇ ਇਹ ਟੈਸਟ ਫ੍ਰੀ ਹੋਣਗੇ। ਕੋਈ ਕੋਸਟ ਨਹੀਂ, ਕੋਈ ਰੁਪਈਆ ਨਹੀਂ, ਕੋਈ ਕੁਛ ਨਹੀਂ। ਇਹ ਫਾਊਂਡੇਸ਼ਨ ਸਾਡੀ ਆਪ ਹੀ ਪੇ ਕਰ ਦੇਗੀ, ਠੀਕ ਹੈ ਜੀ। ਤੇ ਕਈ ਹੁੰਦੇ ਕਿਡਨੀ ਵਾਲੇ ਪੇਸ਼ੈਂਟ, ਜਿਨ੍ਹਾਂ ਦੇ ਕਿਡਨੀ ਡਾਇਲਸਿਸ ਹੁੰਦੀ ਆ, ਕਿਡਨੀ 'ਚ ਪ੍ਰੋਬਲਮ ਹੋਣ ਕਰਕੇ ਡਾਇਲਸਿਸ ਵਾਲੇ ਸਟੇਜ ਤੱਕ ਚਲੇ ਜਾਂਦੇ। ਇਹ ਪ੍ਰੋਬਲਮ ਅੱਜਕੱਲ੍ਹ ਬਹੁਤ ਦੇਖਣ ਨੂੰ ਮਿਲ ਰਹੀ ਹੈ ਜੀ ਇੱਥੇ। ਤੇ ਇਹ ਟੈਸਟ ਨਾ CBC ਤੇ KFT, ਇਹ ਦੋ ਟੈਸਟ ਉਹਨਾਂ ਦੀ ਡਾਇਲਸਿਸ ਹੋਣ ਤੋਂ ਪਹਿਲਾਂ ਕਰਾਉਂਦੇ ਆ। ਹਫਤੇ 'ਚ ਭਾਵੇਂ ਉਹਨਾਂ ਦੀ ਦੋ ਵਾਰੀ ਡਾਇਲਸਿਸ ਹੋਏਗੀ, ਭਾਵੇਂ ਤਿੰਨ ਵਾਰੀ ਹੋਏਗੀ, ਇਹ ਟੈਸਟ ਉਹਨਾਂ ਦੇ ਹੋਣੇ ਹੀ ਹੋਣੇ ਆ ਜੀ, ਠੀਕ ਹੈ ਜੀ। ਤੇ ਇਹ ਟੈਸਟ ਵੀ ਸਾਡੀ ਫਾਊਂਡੇਸ਼ਨ ਫ੍ਰੀ ਕਰਦੀ ਹੈ, CBC, KFT। ਉਹਨਾਂ ਦਾ ਡਾਇਲਸਿਸ ਦਾ ਕਾਰਡ ਬਣਿਆ ਹੁੰਦਾ ਇੱਕ, ਜਾਂ ਫਿਰ ਡਾਕਟਰ ਨੇ ਟੈਸਟ ਲਿਖੇ ਹੁੰਦੇ, ਉਹਨਾਂ ਨੇ ਡਾਇਗਨੋਸ ਲਿਖਿਆ ਹੁੰਦਾ ਕੀ ਉਹਨਾਂ ਨੇ ਪ੍ਰੋਬਲਮ ਹੈਗੀ ਕਿਡਨੀ 'ਚ, ਠੀਕ ਹੈ ਜੀ। ਉਹ ਦਿਖਾ ਕੇ ਇੱਥੇ ਆਪਣੇ ਟੈਸਟ ਕਰਾ ਸਕਦੇ ਨੇ ਜੀ, ਠੀਕ ਹੈ ਜੀ।
ਹਾਂਜੀ ਸਰ, ਇਹ ਜਿਹੜੀ ਲੈਬੋਰਟਰੀ ਆਪਾਂ ਖੋਲ੍ਹੀ ਹੈ, ਇਹਦੀ ਮਾਨਤਾ ਕੀ ਹੈ?
ਸਰ, ਇਹ ਜਿਹੜੀ ਸਾਡੀ ਲੈਬੋਰਟਰੀ ਹੈ ਲਾਈਫ ਕੇਅਰ ਫਾਊਂਡੇਸ਼ਨ ਦੀ, ਇਹ NABL laboratory ਆ। ਇਹ ਸਾਰੇ ਕੁਆਲਿਟੀ ਕੰਟਰੋਲ ਲੱਗਦੇ ਆ ਜੀ, ਠੀਕ ਹੈ ਜੀ। ਇਹ ਕੋਈ ਵੀ ਡਾਕਟਰ ਇਹ ਨਹੀਂ ਕਹਿ ਸਕਦਾ ਕਿ ਇਹ ਰਿਪੋਰਟ ਸਾਡੇ ਤੋਂ ਨਹੀਂ ਚੱਲੇਗੀ। ਉਹ ਪ੍ਰਾਈਵੇਟ ਲੈਬ ਹੁੰਦੀ ਆ, ਜਿਹੜੇ ਆਪਣੇ ਟੈਸਟ ਕਰਕੇ ਉੱਥੇ ਰਿਪੋਰਟ ਦੇ ਦਿੰਦੇ। ਇਹ ਭਾਰਤ ਸਰਕਾਰ ਦੁਆਰਾ ਮਾਨਤਾ ਪ੍ਰਾਪਤ ਆ। ਇਹ ਚੰਡੀਗੜ੍ਹ ਤੋਂ ਲੈ ਕੇ PGI ਤੱਕ ਸਾਡੀ ਰਿਪੋਰਟ ਚੱਲੇਗੀ, DMC Ludhiana, ਹਨਾ, ਕਿੱਥੇ ਵੀ ਰਿਪੋਰਟ ਦਿਖਾ ਸਕਦੇ ਹੋ, ਕਿਉਂਕਿ ਇਹ 'ਚ ਸਾਡੇ ਪੈਥੋਲੋਜਿਸਟ ਨਾ ਸਾਈਨ ਕਰਕੇ ਹੀ ਦਿੰਦੇ ਨੇ ਰਿਪੋਰਟ। ਤੁਸੀਂ ਕਿੱਥੇ ਵੀ ਦਿਖਾ ਸਕਦੇ ਹੋ ਜੀ, ਠੀਕ ਹੈ ਜੀ।
ਤੇ ਇੱਕ ਇਹਦਾ ਟਾਈਮ ਕੀ ਹੈਗਾ ਸਰ?
ਸਰ, ਇਹਦਾ ਸਮਾਂ ਹੈਗਾ ਸਵੇਰੇ 7 ਵਜੇ ਤੋਂ ਲੈ ਕੇ 12 ਵਜੇ ਤੱਕ ਦੁਪਹਿਰ ਦੇ, ਠੀਕ ਹੈ ਜੀ।
ਫਿਰ ਰਿਪੋਰਟ ਦਾ?
ਇਹ ਐਤਵਾਰ ਨੂੰ ਵੀ ਸਾਡੀ ਲੈਬੋਰਟਰੀ ਵੈਸੇ ਖੁੱਲਦੀ ਆ। ਰਿਪੋਰਟ ਤੁਹਾਨੂੰ ਉਸੇ ਦਿਨ, ਜਿਸ ਦਿਨ ਟੈਸਟ ਕਰਾ ਰਹੇ ਹੋ, ਉਸੇ ਦਿਨ ਤੁਹਾਨੂੰ ਫੋਨ 'ਚ ਰਿਪੋਰਟ ਆ ਜਾਏਗੀ ਤੇ ਅਗਲੇ ਦਿਨ ਸਾਡੇ ਤੋਂ ਇੱਥੇ ਆ ਕੇ ਹਾਰਡ ਕਾਪੀ ਲੈ ਸਕਦੇ ਹੋ। ਕਈ ਵਾਰੀ ਡਾਕਟਰ ਕਹਿੰਦੇ ਨੇ ਅਸੀਂ ਫੋਨ 'ਚ ਰਿਪੋਰਟ ਨਹੀਂ ਦੇਖਣੀ, ਤੇ ਪੇਸ਼ੈਂਟ ਸਾਡੇ ਤੋਂ ਹਾਰਡ ਕਾਪੀ ਲੈ ਜਾ ਕੇ ਉੱਥੇ ਰਿਪੋਰਟ ਦਿਖਾ ਸਕਦਾ ਜੀ।